ਅਮਰੀਕੀ ਰਾਸ਼ਟਰਪਤੀ ਟਰੰਪ ਇੰਨੀ ਦਿਨੀ ਭਾਰਤ ਤੋਂ ਖਾਸੇ ਨਾਰਾਜ਼ ਨੇ। ਉਹਨਾਂ ਨੇ ਦੋ ਅਮਰੀਕੀ ਕੰਪਨੀਆਂ apple ਅਤੇ ਟੈਸਲਾ ਨੂੰ ਭਾਰਤ ਦੇ ਵਿੱਚ ਨਿਰਮਾਣ ਤੋਂ ਦੂਰ ਰਹਿਣ ਦੇ ਲਈ ਕਿਹਾ ਹੈ। ਆਈਫੋਨ ਨਿਰਮਾਤਾ apple ਅਡੋਲ ਰਿਹਾ, ਪਰ ਜਿਹੜਾ ਟੈਸਲਾ ਹੈ ਉਹ ਝੁਕ ਗਿਆ। ਟਰੰਪ ਨੇ ਫਰਵਰੀ ਦੇ ਵਿੱਚ ਕਿਹਾ ਸੀ ਕਿ ਭਾਰਤ ਦੇ ਵਿੱਚ ਫੈਕਟਰੀ ਖੋਲ੍ਹਣ ਦੀ ਟੈਸਲਾ ਦੀ ਕੋਈ ਵੀ ਯੋਜਨਾ ਬਹੁਤ ਗਲਤ ਹੋਵੇਗੀ। elon musk ਨੇ ਉਹਨਾਂ ਦੀ ਇਸ ਧਮਕੀ ਨੂੰ ਗੰਭੀਰਤਾ ਦੇ ਨਾਲ ਲਿਆ। ਕੇਂਦਰੀ ਉਦਯੋਗ ਮੰਤਰੀ HD Kumar Swami ਦਾ ਕਹਿਣਾ ਹੈ ਕਿ ਟੈਸਲਾ ਦੀ ਇਸ ਸਮੇਂ ਭਾਰਤ ਦੇ ਵਿੱਚ ਕਾਰਾਂ ਬਣਾਉਣ ਦੀ ਕੋਈ ਯੋਜਨਾ ਨਹੀਂ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਕੁਮਾਰ ਸਵਾਮੀ ਨੇ ਕਿਹਾ ਹੈ ਕਿ ਟੈਸਲਾ ਭਾਰਤ ਦੇ ਵਿੱਚ ਸਿਰਫ ਸ਼ੋਰੂਮ ਖੋਲ੍ਹਣਾ ਚਾਹੁੰਦੀ ਹੈ ਅਤੇ ਬਾਹਰੋਂ ਕਾਰਾਂ ਲਿਆ ਕੇ ਇੱਥੇ ਵੇਚਣਾ ਚਾਹੁੰਦੀ ਹੈ। ਮਸਕ ਪਿਛਲੇ ਕਈ ਸਾਲਾਂ ਤੋਂ ਭਾਰਤ ਦੇ ਵਿੱਚ ਕਾਰੋਬਾਰ ਕਰਨ ਦੇ ਲਈ ਜਿਹੜਾ ਇਹ ਕਰਨਾ ਚਾਹੁੰਦੇ ਨੇ, ਪਰ ਹੁਣ ਤੱਕ ਉਹ ਸਫਲ ਨਹੀਂ ਹੋਏ। ਟੈਸਲਾ ਨੇ ਹਾਲ ਹੀ ਦੇ ਵਿੱਚ ਭਾਰਤ ਦੇ ਵਿੱਚ ਕੁਝ ਸ਼ੋਰੂਮਾਂ ਦੇ ਲਈ ਜਗ੍ਹਾ ਦਾ ਫੈਸਲਾ ਕੀਤਾ ਹੈ। ਕੰਪਨੀ ਨੇ 2 ਦਰਜਨ ਤੋਂ ਵੱਧ ਨੌਕਰੀਆਂ ਵੀ ਦਿੱਤੀਆਂ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਟੈਸਲਾ ਜਲਦੀ ਹੀ ਭਾਰਤ ਦੇ ਵਿੱਚ ਕਾਰਾਂ ਵੇਚਣੀਆਂ ਸ਼ੁਰੂ ਕਰ ਸਕਦੀ ਹੈ। ਟੈਸਲਾ ਦੀਆਂ ਗੀਗਾ ਫੈਕਟਰੀਆਂ ਭਾਰਤ ਦੇ ਨਿਰਮਾਣ ਅਤੇ ਟੈਕਨੋਲੋਜੀ ਖੇਤਰ ਨੂੰ ਹੁਲਾਰਾ ਦੇ ਸਕਦੀਆਂ ਨੇ। ਇਹਨਾਂ ਫੈਕਟਰੀਆਂ ਦੇ ਵਿੱਚ EV ਬੈਟਰੀਆਂ ਅਤੇ ਚਾਰਜਿੰਗ ਸੋਲਿਊਸ਼ਨ ਜਿਹੜੇ ਬਣਾਏ ਜਾ ਸਕਦੇ ਨੇ। ਪਰ ਕੀ ਟੈਸਲਾ ਪੂਰੀ ਤਰ੍ਹਾਂ ਦੇ ਨਾਲ ਭਾਰਤ ਦੇ ਵਿੱਚ ਆਵੇਗਾ? ਟੈਸਲਾ ਸਿੱਧੇ ਗਾਹਕਾਂ ਨੂੰ ਕਾਰਾਂ ਵੇਚਦੀ ਹੈ, ਪਰ ਭਾਰਤ ਦੇ ਵਿੱਚ ਕਾਰਾਂ ਡੀਲਰਾਂ ਦੇ ਰਾਹੀਂ ਵੇਚੀਆਂ ਜਾਂਦੀਆਂ ਹਨ। ਇਸ ਦੇ ਲਈ ਟੈਸਲਾ ਨੂੰ ਆਪਣਾ ਵੇਚਣ ਦਾ ਤਰੀਕਾ ਬਦਲਣਾ ਪੈ ਸਕਦਾ ਹੈ। ਕਾਰ ਖਰੀਦਣ ਤੋਂ ਬਾਅਦ ਸੇਵਾ ਪ੍ਰਦਾਨ ਕਰਨਾ ਵੀ ਬਹੁਤ ਮਹੱਤਵਪੂਰਨ ਹੈ। ਇਹ ਵੀ ਦੇਖਣਾ ਹੋਵੇਗਾ ਕਿ ਟੈਸਲਾ ਸੇਵਾ ਕਿਵੇਂ ਪ੍ਰਦਾਨ ਕਰੇਗਾ। ਇਸ ਤੋਂ ਇਲਾਵਾ ਭਾਰਤ ਦੇ ਵਿੱਚ ਵਾਹਨਾਂ ਦੀ ਕੀਮਤ ਵੀ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਇੱਥੇ ਜਿਹੜੇ ਜ਼ਿਆਦਾਤਰ ਲੋਕ ਨੇ ਉਹ 20 ਲੱਖ ਰੁਪਏ ਤੋਂ ਘੱਟ ਕੀਮਤ ਵਾਲੀਆਂ ਕਾਰਾਂ ਖਰੀਦਦੇ ਹਨ। ਸਭ ਤੋਂ ਸਸਤੀ ਟੈਸਲਾ ਮਾਡਲ 3 ਦੀ ਕੀਮਤ ਅਮਰੀਕਾ ਦੇ ਵਿੱਚ $42,490 ਹੈ, ਯਾਨੀ ਕਿ ਇੱਥੋਂ ਦੇ ਲਗਭਗ 37 ਲੱਖ ਰੁਪਏ। ਟੈਕਸ ਤੋਂ ਬਾਅਦ ਇਹ ਕਾਰ ਭਾਰਤ ਦੇ ਵਿੱਚ ਬਹੁਤ ਮਹਿੰਗੀ ਹੋ ਜਾਵੇਗੀ। ਸ਼ੁਰੂ ਦੇ ਵਿੱਚ ਇਹ ਕਾਰਾਂ ਜਰਮਨੀ ਤੋਂ ਆਯਾਤ ਕੀਤੀਆਂ ਜਾਂਦੀਆਂ ਸੀ। ਟੈਕਸ ਲਗਾਏ ਜਾਣ ਤੋਂ ਬਾਅਦ ਇਹਨਾਂ ਦੀ ਕੀਮਤ ਹੋਰ ਵੀ ਵੱਧ ਜਾਵੇਗੀ। ਮਸਕ ਨੇ ਜਨਵਰੀ ਦੇ ਵਿੱਚ 2025 ਦੇ ਪਹਿਲੇ ਅੱਧ ਦੇ ਵਿੱਚ ਸਸਤੇ ਮਾਡਲ ਲਾਂਚ ਕਰਨ ਦਾ ਸੰਕੇਤ ਦਿੱਤਾ ਸੀ। ਭਾਰਤ ਦੇ ਵਿੱਚ EV ਦੀ ਵਰਤੋਂ ਅਜੇ ਵੀ ਘੱਟ ਹੈ। ਇਲੈਕਟ੍ਰੋਨਿਕ ਯਾਤਰੀ ਵਾਹਨਾਂ ਦੀ ਵਿਕਰੀ ਕੁੱਲ ਵਿਕਰੀ ਦੇ 3% ਤੋਂ ਘੱਟ ਹੈ, ਪਰ ਵਿਕਰੀ ਦੇ ਵਿੱਚ ਕਾਫੀ ਵਾਧਾ ਹੋਇਆ ਹੈ। 2020 ਦੇ ਵਿੱਚ 5000 ਯੂਨਿਟ ਵੇਚੇ ਗਏ ਸਨ। ਜਾਟੋ ਦੇ ਪ੍ਰਧਾਨ ਰਵੀ ਭਾਟੀਆ ਨੇ ET ਨੂੰ ਦੱਸਿਆ ਹੈ ਕਿ ਟੈਸਲਾ ਖਾਸ ਕਰਕੇ ਮਹਿੰਗੇ ਵਾਹਨਾਂ ਦੇ ਬਾਜ਼ਾਰ ਦੇ ਵਿੱਚ ਮੌਕੇ ਦਾ ਫਾਇਦਾ ਉਠਾ ਸਕਦਾ ਹੈ। ਟੈਸਲਾ ਨੇ ਭਾਰਤ ਦੇ ਵਿੱਚ ਆਉਣ ਵਾਲੇ ਅਜੇ ਵੀ ਬਹੁਤ ਸਾਰੇ ਸਵਾਲ ਹਨ ਕਿ ਟੈਸਲਾ ਭਾਰਤ ਦੇ ਵਿੱਚ ਵਾਹਨਾਂ ਦਾ ਨਿਰਮਾਣ ਕਰੇਗੀ ਜਾਂ ਸਿਰਫ ਉਹਨਾਂ ਨੂੰ ਆਯਾਤ ਕਰਕੇ ਵੇਚੇਗੀ। ਕੀ ਟੈਸਲਾ ਭਾਰਤ ਦੇ ਵਿੱਚ ਸਸਤੇ ਵਾਹਨ ਲਿਆਵੇਗੀ? ਇਹਨਾਂ ਸਵਾਲਾਂ ਦੇ ਜਵਾਬ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।